ਵੀਡੀਓ ਨੂੰ ਚਲਦੀ ਚਲਦੀ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਤਾਂ ਜੋ ਇਹ ਜੋ ਮੇਰੇ ਨਾਲ ਅੱਜ ਠੱਗੀ ਹੋਣ ਜਾ ਰਹੀ ਸੀਗੀ ਦੁਕਾਨਦਾਰੀ ਦੇ ਵਿੱਚ ਉਹ ਤੁਸੀਂ ਇਸ ਠੱਗੀ ਤੋਂ ਬਚ ਸਕੋ ਖਾਸ ਕਰਕੇ ਦੁਕਾਨਦਾਰ ਵੀਰ ਕੋਈ ਕਿਸੇ ਤਰ੍ਹਾਂ ਦੀ ਦੁਕਾਨਦਾਰੀ ਕਰਦੇ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕਾਲ ਆਉਂਦੀ ਆ ਤੇ ਉਹ ਵੀਰ ਜਦੋਂ ਧਿਆਨ ਨਾਲ ਸੋਚ ਸਮਝ ਕੇ ਆਪਣਾ ਇਹ ਰੀਸੀਵ ਕਰਨ ਤੇ ਗਾਂ ਗੱਲਬਾਤ ਕਰਨ ਬਾਕੀ ਤੁਸੀਂ ਆਪਣੀਆਂ ਅਗਲੀ ਵੀਡੀਓ ਸਾਰੀ ਦੇਖ ਲਓ ਅਸੀਂ ਰਿਕਾਰਡ ਕੀਤੀ ਸੀ ਕਿ ਕਿਵੇਂ ਸਾਡੇ ਨਾਲ ਠੱਗੀ ਇਹ ਬੰਦਾ ਮਾਰਨ ਲੱਗਾ ਸੀਗਾ ਸੋ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਜਲਦੀ ਸ਼ੇਅਰ ਕਰਦਾ ਇਹ ਤਾਂ ਜੋ ਅੱਗੇ ਤੱਕਰ ਪਹੁੰਚ ਜੇ ਤੇ ਆਪਣੇ ਦੁਕਾਨਦਾਰ ਵੀਰ ਜਾਂ ਆਮ ਲੋਕ ਇਸ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਜਾਣ ਸੋ ਸਤਿ ਸ਼੍ਰੀ ਅਕਾਲ ਉਹ ਤਾਂ ਸਰ ਠੀਕ ਹੈ WhatsApp ਕਰਦੇ ਪੇਮੈਂਟ ਕੈਸੇ ਕਰਨੀ ਹੈ ਆਪਣੇ ਕੈਸ਼ ਕਰਨੀ ਹੈ ਜਾਂ ਕੈਸੇ ਕਰਨੀ ਹੈ ਆਨਲਾਈਨ ਕਰਨੀ ਹੈ ਆਨਲਾਈਨ ਕਰਨੀ ਹੈ ਸਰ ਜੀ ਸਰ আচ্ছা ਸਾਰਾ ਕੈਸ਼ ਬੁਝਵਾ ਦੇਤੇ ਕੈਸ਼ ਠੀਕ ਹੈ ਆਨਲਾਈਨ ਥੋੜਾ ਸਾ ਮੁਸ਼ਕਲ ਹੋ ਜਾਂਦਾ ਹੈ नहीं, वो में है नहीं सर तो सर लड़के आजकल मार्केट में आ रहा है लड़का तो उसके पास पेमेंट तो होगी ना कैश में पेमेंट है नहीं उसके पास में। सर, वो रखा है तो रखा है सर पर औखा हो जाता है काम क्योंकि कैश कुछ आता नहीं पढ़ना तो हमने कहीं गूगल पे तो चलाया नहीं है ਜਾਂ ਫਿਰ ਦੇਖ ਲਓ ਤੁਸੀਂ ਜੇ ਕਰ ਸਕਦੇ ਜੋ ਤਾਂ ਫਿਰ ਕਰ ਦੋ ਇਸੇ ਨੰਬਰ ਤੇ ਫਿਰ ਮੈਂ ਕਢਵਾ ਲੈਣਾ ਇਥੋਂ ਹੋਰ ਕੀ ਆ ਅਜੇ ਇਸੇ ਨੰਬਰ 'ਤੇ ਕਰ ਦੋ ਹਾਂਜੀ ਸਰ ਜੀ ਆਈਕਮ ਇਹ ਬੋਲ ਰਹਾ ਹਾਂ ਸਰ ਸਰ ਨਾਮ ਗੁਰਪ੍ਰੀਤ ਆਏਗਾ ਔਰ ਕਿਆ ਹੋਣਾ ਮੇਰਾ ਨਾਮ ਹੀ ਆ ਨਾ ਹਾਂਜੀ ਸਿੰਗ ਨਾ ਮਾਰਾਂ ਮੈਂ ਸਰ ਦੇ ਸਰ ਸੇ ਪੈਨੇ ਡਲ ਰਹਾ ਹੂੰ ਡਾਕਟਰ ਕਾ ਵੀ ਪੇਮੈਂਟ ਕਰਾ ਰਹਾ ਹਾਂ ਨਾ ਆਪਕਾ ਵੀ ਪੇਮੈਂਟ ਕਰਾ ਰਹਾ ਹਾਂ ਠੀਕ ਹੈ ਠੀਕ ਹੈ ਠੀਕ ਹੈ ਸਰ ਹਾਂ ਕਰਾ ਕੇ ਮੈਂ ਆਪਕੋ ਸਕਰੀਨ ਸ਼ਾਟ ਭੇਜ ਦਿਆਂ ਠੀਕ ਹੈ ਠੀਕ ਹੈ ਇੱਥੇ ਦੇਖੋ ਜੀ ਇਹਨੇ ਸਾਨੂੰ ਹੁਣ ਫੇਕ ਮੈਸੇਜ ਭੇਜਿਆ ਹੈ ਕਿ ਆਪਣੇ ਨੰਬਰ ਤੋਂ ਹੀ ਫੇਕ ਮੈਸੇਜ ਬਣਾ ਕੇ ਕਿ ਮੈਂ ਤੁਹਾਡੇ ਖਾਤੇ ਚ 8000 ਰੁਪਿਆ ਪਾਤਾ ਵਾ ਹੁਣ ਅੱਗੇ ਦੇਖੋ ਇਹ ਕਹੂਗਾ ਕਿ ਤੁਸੀਂ ਮੈਨੂੰ 8000 ਵਾਪਸ ਪਾ ਦਿਓ ਮੈਂ ਗਲਤੀ ਨਾਲ ਪਾਤਾ ਹਾਂ ਹਲੋ ਹਾਂ ਜੀ ਕਿਹੜਾ ਰੋਂਗ ਸਰ 8000 ਹੋ ਗਿਆ ਸਰ ਜੀ ਲਓ ਦੱਸੋ ਚਲੋ 8000 ਹੋ ਗਿਆ ਕੋਈ ਗੱਲ ਨਹੀਂ ਲੜਕੇ ਨੂੰ ਭੇਜ ਦਿਓ ਫਿਰ ਦੇ ਦੇਾਂਗੇ ਉਹਨੂੰ ਹੋਰ ਫਿਰ ਇਹੋ ਗੱਲ ਹੀ ਆ 8000 ਰੁਪਏ ਹੋ ਗਏ ਉਹਨੂੰ ਮੇਰੇ ਕਾਹਤੇ ਬਣੀ ਨਹੀਂ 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 ਆਪਕਾ ਪੇਮੈਂਟ 740 ਰੁਪਏ ਡਾਕਟਰ ਦੇ ਨੰਬਰ ਤੇ ਕਰ ਦਿਓਰ ਆਪਕਾ ਡਾਕਟਰ ਦਾ ਪੇਮੈਂਟ ਆਪਕੇ ਨੰਬਰ ਤੇ ਕਰ ਦਿਓ ਹਾਂ ਨਹੀਂ ਤੇ ਸਾਰੇ ਐਸਾ ਐਸੇ ਕਿਵੇਂ ਕਰ ਦਿਆ ਆਪਨੇ ਜਿਆਦਾ ਕਰ ਦਿਆ ਯਾਰ ਐਸੇ ਆਪਕੋ 740 ਰੁਪਏ ਬੋਲਾ ਥਾ ਐਸੇ ਗਲਤ ਆਪਨੇ ਕਿਵੇਂ ਡਾਲ ਦਿਆ ਖਰਚਾ ਪੜ ਜਾਏਗਾ ਖਰਚਾ ਪੜ ਜਾਏਗਾ ਮੈਂ ਬੋਲਾ ਥਾ ਤੇ ਸਾਰਾ ਮੀਟਿੰਗ ਵਿੱਚ ਥਾ ਤੇ ਮੈਨੂੰ ਖਰਚਾ ਲੱਗ ਨਹੀਂ ਗਿਆ ਤੁਹਾਨੂੰ ਕੀ ਹੋ ਰਿਹਾ ਤੇ ਸਾਰੇ ਤਾਂ ਹੁਣ ਖਰਚਾ ਤੁਹਾਨੂੰ ਪਤਾ ਕਿੰਨਾ ਪੈਂਦਾ ਪਿਆ ਵੇਖ ਲਓ ਇਹ ਤਾਂ 3-400 ਰੁਪਏ ਖਰਚਾ ਹੀ ਪਏ ਨਾ 8000 ਦਾ ਤੇ बोल हाँ जी नहीं वापस तो सर कर, कितना कर दू कितना मुझे खर्चा भी पड़ेगा ना तो कितना पड़ेगा? सर कम से कम तीन चार सौ रुपया पड़ जाएगा दो तीन सौ रुपया मान के चलो क्योंकि हमारे अकाउंट ऐसे जी एस टी काउंट होते हैं सात हजार सर इतना डिस्काउंट ਨਹੀਂ ਸਾਰਾ ਇਤਨਾ 8000 ਮੇਂ ਸੇ ਆਪਨੇ ਤੋ ਅੱਛਾ ਆਪਕੋ 7000 ਵਾਪਸ ਕਰ ਦੂ ਮੈਂ ਦਵਾਈ ਦੇ ਪੈਸੇ ਨਹੀਂ ਲੈਣੇ ਆਪਣੇ ਹਾਂ ਆਪਕੋ ਚਾਲੂ ਸਪਲਾ ਤਵਾ ਦਾ ਕਸਰੋ ਓਕ ਕਰ ਦਿੱਤੀ ਅੱਛਾ ਅੱਛਾ ਠੀਕ ਹੈ ਸਰ ਠੀਕ ਹੈ ਅੱਛਾ ਕਿਤਨੇ ਪੌਨੇ ਮੈਂ ਸਾਰੇ ਤੁਹਾਨੂੰ ਕਰਕੇ ਤੁਹਾਨੂੰ ਮੈਸੇਜ ਕੀ ਕਰੀਏ Google Pay ਕਰਤੀਏ ਮੈਸੇਜ ਹੀ ਮੈਸੇਜ ਤੁਹਾਨੂੰ ਪਾ ਦਿੰਨੇ ਆ ਨੰਬਰ ਕਿਹੜੇ ਤੇ ਇਸੇ ਤੇ ਕਰਨੇ ਆਈ ਤੁਹਾਡਾ ਮੁੰਡਾ ਕਦੋਂ ਦਵਾਈ ਲੈਣੇ ਨੰਬਰ ਤੁਸੀਂ ਮੈਨੂੰ ਭੇਜੋਗੇ WhatsApp ਤੇ ਚਲੋ ਭੇਜੋ ਤੇ ਉਹਦੇ ਤੇ Google Pay ਕਰ ਦਈਏ ਹਾਂ ਮੇਰੇ ਕੋਲ ਤੁਹਾਡਾ ਨੰਬਰ WhatsApp ਤੇ ਹੈ ਉਹ ਨੰਬਰ ਤੋਂ ਵੀ ਕੋ ਦਾ ਤੇ ਸਰ ਤੁਹਾਡਾ ਲੜਕਾ ਦਵਾਈ ਲੈਣ ਕਦੋਂ ਆਵੇਗਾ ਲੜਕਾ ਆਉਂਦੇ ਰਹਿ ਤੇ ਪੇਮੈਂਟ ਕਲੀਅਰ ਕਰਦੇ ਉਦੋਂ ਤੇ ਮਿਕਰ ਦਾ ਤੋਂ ਬਾਕੀ ਆ ਰਹਾ ਚਲੋ ਠੀਕ ਆ ਸਰ ਫਿਰ ਠੀਕ ਹੈ ਓਕੇ ਕਰ ਦਿੰਦੇ ਆ ਕੋਈ ਬਾਤ ਨਹੀਂ ਠੀਕ ਆ ਆਪਕੋ ਸਕਰੀਨਸ਼ਾਟ ਭੇਜ ਦੂੰ ਬਾਅਦ ਮੇ ਮੈਂ ਠੀਕ ਆ ਸਰ ਠੀਕ ਆ ਦੇਖਦੇ ਵੀ ਲਾਈਨ ਵਿੱਚ ਦੇਖੋ ਘਰ ਵਾਲਾ ਆ ਨਾਮ ਵੀ ਕਰਵਾਉਣਾ ਹੈ ਕੀ ਆਲਾ ਮਾਰਾ ਹਾਂਜੀ ਹਾਂਜੀ 1 ਮਿੰਟ ਦੇਖ ਲੇਤਾ ਹਾਂ ਮੈਂ ਸਰ ਇਹ 1 ਮਿੰਟ ਲੱਗਣਾ ਕਰੇ ਕੋਈ ਨਿਆਰਾ ਹਾਂਜੀ ਸਰ ਹਾਂਜੀ ਹਾਂਜੀ ਪੇਮੈਂਟ ਗੁਰਪ੍ਰੀ ਦਾ 8800 ਸਫਲ ਤੁਸੀਂ ਕਰ ਦਿੱਤੀ ਆ ਤੇ ਅੱਛਾ 3ਡੇ ਨੰਬਰ ਤੇ ਭੇਜਣਾ ਐ 8695369784 ਤੇ ਭੇਜਣੀ ਜੀ ਵਾਪਸ सर वो तो चल देख लेते हैं भेज देता हूँ मैं आपको स्क्रीन बाद में भेज देता हूँ ठीक है सर नहीं नहीं सर लाइन में तो नहीं ऐसे है ना हमारे यहाँ पर नेटवर्क थोड़ा कम आता है तो मैं आपको कर कर व्हाट्सअप वर सब... वर वर नहीं सर व्हाट्सएप ऐसे नहीं चलता हमें थोड़ा सा ना नॉलेज कम है ऐसे करने की बीच में काट काट कर सब नहीं कर सकते ਤੋ ਪਲੀਜ਼ ਆਪ ਫੋਨ ਹਾਂਜੀ ਬ੍ਰਿੰਕ ਦਾ ਬਟਨ ਦਬਾ ਲਓ ਬ੍ਰਿੰਕ ਦਾ ਬਟਨ ਦਬਾ ਲਓ ਤੇ ਉਹ ਨੰਬਰ ਨੂੰ ਵੀ ਕਰਕੇ ਪੈਸੇ ਉਹਦੇ ਉੱਪਰ ਉਹਦੇ ਤੇ ਆ ਨਾ ਅੱਛਾ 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 ਸੱਜੀ ਇਹ ਕੋਚਿੰਗ ਕਿੱਥੋਂ ਲਈ ਤੁਸੀਂ ਇੰਨੀ ਦੂਜਿਆਂ ਨੂੰ ਦੇਣ ਵਾਲੀ ਕੋਚਿੰਗ ਨਹੀਂ ਐਨਾ ਕੁਝ ਇਹਰਤੜੇ ਕੋਲ ਕਾਮ ਕੁਮਣੀ ਹੁੰਦਾ ਵੈਸੇ ਗੁਰਮੀ ਤਾਂਡੇ ਕੋਲ ਪੈ ਤੋ ਲਈ ਕੋਈ ਨਹੀਂ ਲੇ ਗਿਆ ਦੀ ਮਾਂ ਤੋਂ ਨਹੀਂ ਹੋਏ ਵੇਲੇ ਜੋ ਤੂੰ ਆਇਆ ਫੌਜੀਆ ਨੂੰ ਲੀਗ ਲਈਏ ਮੈਂ ਕੁੱਤਿਆ ਕਮੀਨੇ ਮੈਂ ਤੈਨੂੰ ਗਾਲ ਨਹੀਂ ਕੱਢਣੀ ਫੇ ਫੋਨ ਹੋਣ ਤੇ ਫੌਜੀਆ ਦੀ ਜਿਹੜੇ ਸਾਡੇ ਜਿਹੜੇ ਸ਼ਰਮ ਕਰ ਲਾ ਤੁਸੀਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਦੇ ਦੀ ਹਾਕੀ ਕਰਦੇ ਸਾਡੇ ਉਹ ਫੌਜੀ ਸਾਹਿਬ ਖੜੇ ਸ਼ਰਮ ਇਲਾਦੀ ਉਹ ਕੁੱਤਿਆ ਮੂੰਹ ਤੇ ਬੰਦੂਕ ਵੜ ਗਈ ਬੋਲ ਪੇਮੈਂਟ ਦੇ ਮੂੰਹ ਵਾਲਿਆ ਪੇਮੈਂਟ ਪੇਮੈਂਟ ਕਿਹੜੀ ਪੇਮੈਂਟ ਭੇਜੀ ਤੂੰ ਤੈਨੂੰ ਤਾਂ ਬਾਦਰ ਦੇ ਜਾਗ ਹੈ ਨਾ ਚੱਕ ਕੇ ਉਹਨਾਂ ਸੱਟ ਨਹੀਂ ਅਸੀਂ ਹੱਥ ਕਰਦੇ ਤੇਰਾ ਨੰਬਰ ਤੇਰਾ ਸੱਟ ਆ ਫੌਜੀ ਸਾਹਿਬ ਆਇਆ ਨਹੀਂ ਨੇਰੀ ਲਿਓ ਮਰ